ਇਧਰ ਇਧਰ ਆਓ, ਉੱਪਰੋਂ ਬਣਾ, ਕੋਠਿਓਂ ਬਣਾ।
ਇਹਦਾ ਜੀ ਸਾਹਮਣੇ ਮੰਡੀ ਵਾਲੇ ਨੇ ਮੁੰਡੇ ਆ, ਬਦਮਾਸ਼ ਬਣੇ ਫਿਰਦੇ ਆ, ਚਾਰ ਪੈਸੇ ਕੀ ਆ ਗਏ ਆ, ਇਹ ਸਾਡੀ ਭੈਣ ਨੂੰ ਤੰਗ ਪਰੇਸ਼ਾਨ ਕਰਦੇ ਸੀ। ਠੀਕ ਆ ਜੀ, ਰਾਤੀ ਵੀ ਇਹ ਮੁੰਡੇ ਗੁੰਡ ਲੁੰਡ ਪਾਰਟੀ ਕਾਫੀ ਲੈ ਕੇ ਆ ਗਿਆ, ਇਹ ਸਾਡੇ ਘਰ ਪੈ ਗਿਆ ਆ ਕੇ ਸਾਨੂੰ। ਇਹਨਾਂ ਨੇ ਸਾਡੇ ਭਰਾ ਤੇ ਸਾਡੇ ਸੱਟਾਂ ਸੁੱਟਾਂ ਮਾਰੀਆਂ ਇਹਨਾਂ ਨੇ। ਹਾਂਜੀ, ਇਹ ਕਾਫੀ ਚਿਰ ਤੋਂ ਸਾਨੂੰ ਪਰੇਸ਼ਾਨ ਕਰ ਰਿਹਾ। ਪਿਛਲੇ ਸਾਲ ਵੀ ਇਹਨਾਂ ਸਾਡੇ ਇੱਕ ਭਰਾ ਦਾ ਕਤਲ ਕਰ ਦਿੱਤਾ ਇਹਨਾਂ ਨੇ। ਇਹਨਾਂ ਬਾਹਰੋਂ ਗੁੰਡੇ ਬੁਲਾ ਕੇ ਮਾਰੇ, ਉਹਦੇ ਅੰਦਰ ਸੱਟਾਂ ਪੇਟਾਂ ਲੱਗ ਗਈਆਂ ਤੇ ਖੂਨ ਦੀ ਉਲਟੀਆਂ ਮਾਰਦਾ ਮਾਰਦਾ ਵਿਚਾਰਾ ਮਰ ਗਿਆ। ਹੁਣ ਸੱਟਾਂ ਛੋਟੇ ਭਰਾ ਦੇ ਲੱਗੀਆਂ, ਉਹਦੇ ਨਾੜ ਨੂੜ ਵੱਢੀ ਗਈ ਆ। ਮੇਰੇ ਤੇ ਚਲੋ ਮਾਸ ਮੂਸ ਹੀ ਪਾਟਾ ਹੋਏਗਾ, ਜ਼ਿਆਦਾ ਨਹੀਂ ਲੱਗਾ। ਉਹ ਘੱਟੋ ਘੱਟ ਵੀਰ ਜੀ ਤੀਹ ਚਾਲੀ ਜਣੇ ਸੀ, ਉਹ ਤੇ ਸਾਨੂੰ ਮਾਰਨ ਦੇ ਕਤਲ ਦੇ ਕਰਨ ਦੇ ਲੈ ਕੇ ਮੱਕੇ ਇਰਾਦੇ ਚ ਆਏ ਸੀ, ਹਥਿਆਰ ਲੈ ਕੇ ਆਏ ਸੀ।
ਹਥਿਆਰ ਲੈ ਕੇ ਆਏ?
ਭੈਣ ਦੇ ਵੀ ਹੱਥੀਂ ਪੈ ਆਉਂਦੇ ਜਾਂਦੇ ਧਮਕੀਆਂ ਵੀ ਲਾਉਂਦਾ ਇਹਦਾ ਸਭ ਤੋਂ ਛੋਟਾ ਮੁੰਡਾ।
ਕੀ ਕਹਿੰਦਾ?
ਇਹ ਆ ਮੈਂ ਨੀ ਕੁੜੀ ਕਾੜੀ ਦੇਖਦਾ, ਮੈਂ ਵੱਢ ਦੇਣੇ, ਮੈਂ ਮੈਂ ਨਹੀਂ ਵੇਖਦਾ ਹੁੰਦਾ, ਜਿਹੜਾ ਮਰਜ਼ੀ ਅੱਗੇ ਆ ਜੇ। ਪੁਲਿਸ ਨੂੰ ਕੰਪਲੇਂਟ ਕੀਤੀ ਵੀਰ ਜੀ, ਸੁਣਵਾਈ ਨਹੀਂ ਹੋ ਰਹੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਸਾਨੂੰ ਇਨਸਾਫ ਦਿੱਤਾ ਜਾਵੇ। ਸਾ ਦੂਜੀ ਵਾਰੀ ਪਹਿਲੇ ਸਾਡੇ ਛੋਟੇ ਭਰਾ ਦਾ ਕਤਲ ਕਰ ਦਿੱਤਾ, ਮਾਰਨ ਤੱਕ ਜਾ ਰਹੇ ਇੰਨੇ ਇੰਨੇ ਬੰਦੇ, ਗਲੀ ਮਹੱਲਾ ਗੁਆਂਢੀ ਹੈ, ਤੁਸੀਂ ਦੱਸ ਤੀਹ ਚਾਲੀ ਚਾਲੀ ਮੁੰਡੇ ਲੈ ਕੇ ਸਾਡੇ ਨੂੰ, ਅਸੀਂ ਕੋਈ ਬਦਮਾਸ਼ ਆ ਜਾਂ ਅਸੀਂ ਲੜ- ਲੜਨ ਵਾਲੇ ਤੁਹਾਨੂੰ?
ਕਹਿੰਦਾ
ਮਿਰਚਾਂ ਵੀਰ ਜੀ ਇਹਨਾਂ ਨੇ ਮੇਰੇ ਵੀ ਮਿਰਚਾਂ ਪਾਈਆਂ, ਭਰਾ ਦੇ ਮੇਰੇ ਵੀ ਪਾਈਆਂ ਰਾਤ ਦੀਆਂ, ਭੈਣ ਦੇ ਪਾਈਆਂ ਨਾਲੇ
ਠੀਕ।
ਮਿਰਚਾਂ ਪਾ ਕੇ ਸਾਡਾ ਇਹਨਾਂ ਕਰ- ਕਰਕੇ ਘਾਟਾ ਹੋ ਗਿਆ ਨਾ। ਇਹ ਤਾਂ ਪੂਰੀ ਪਲਾਨਿੰਗ ਚਾਹੀਦੀ, ਅਸੀਂ ਤਾਂ ਰੋਟੀ ਖਾ ਰਹੇ ਸੀ, ਮਾ- ਮਾਰ ਹੀ ਦੇਣਾ ਸੀ ਵੀਰ ਜੀ ਜੇ ਅਸੀਂ ਨਹੀਂ ਆਪਣਾ ਬਚਾਅ ਕਰਾਂਦੇ ਤੇ।
ਠੀਕ।
ਜਿੱਦਾਂ ਤੀਹ ਚਾਲੀ ਮੁੰਡੇ ਹੀ ਹਥਿਆਰ ਲੈ ਕੇ ਆਏ ਸੀ ਪੂਰੇ। ਆਹ ਖੂਨ ਦੇਖਿਓ ਤੁਸੀਂ ਸਾਰਾ ਗਲੀ ਵਿੱਚ, ਤੁਸੀਂ ਦੇਖਿਆ ਹੀ ਹੋਵੇਗਾ।
ਦੋਨਾਂ ਪਾਰਟੀਆਂ 'ਚ ਝਗੜਾ ਹੋਇਆ ਸੀ, ਦੋਨਾਂ ਦੀਆਂ ਦਰਖਾਸਤਾਂ ਲੈ ਲਈਆਂ, ਡਾਕਟਰ ਕੱਟ ਕੇ ਦੇ ਦਿੱਤੇ ਆ। ਜੋ ਨਤੀਜੇ ਆਉਣਗੇ, ਕਾਰਵਾਈ ਕੀਤੀ ਜਾਏਗੀ।